ਲਓ ਜੀ, ਸੌਦਾ ਚੱਲਦਾ ਪਰ ਪੁੱਜਿਆ ਨਹੀਂ ਸਿਰੇ, ਦੇਖ ਰਹੇ ਆ ਹਲੇ ਰੇਟ ਦਾ ਰੌਲਾ ਚੱਲਦਾ। ਹੂੰ ਪਸੰਦ ਹੈਗਾ ਬਾਈ ਦੇ, ਨਹੀਂ ਫੇ ਬਾਈ ਕਹਿੰਦਾ ਮੈਂ johndeere ਲਿਆਉਣਾ।
ਉਹਨੇ ਇਹਦਾ ਦੱਸਣੀ ਆ, ਇਹਨੇ
ਮੈਂ ਤਾਂ ਮੈਂ ਜੇ ਸੌਦਾ ਬਣ ਗਿਆ ਤਾਂ ਠੀਕ ਆ, ਨਹੀਂ ਮੈਂ ਸੋਮਵਾਰ ਨੂੰ ਕਹਾਂ johndeere ਆ ਜਾਣਾ ਹੈ ਨਾ ਵੀ।
ਸੌਦਾ ਦੇਖਦੇ ਆ ਬਣਦਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੈਂ ਤੇ ਮੋਟਰ ਕਨੀ ਪਾਣੀ ਦੇਖਣ ਧਾਨਾਂ 'ਚ ਹੈਗਾ, ਪਾਣੀ ਤਾਂ ਹੈਗਾ ਕਾਕੰਡਾ ਵੱਢ ਵੁੱਢ ਕੇ। ਬਾਕੀ ਮੌਸਮ ਅੱਜ ਪੂਰਾ ਸਾਰ ਬਣੇ ਪਏ ਮੀਂਹ ਦੇ, ਪਰ ਹੁਮਸ ਨਹੀਂ ਹੈਗੀ ਅੱਜ, ਗਰਮੀ ਨਹੀਂ ਹੈਗੀ ਜਿੱਕਣ ਅੱਗੇ ਗਰਮੀ ਹੁੰਦੀ ਹੈ ਨਾ, ਅੱਜ ਉਹ ਚੀਜ਼ ਨਹੀਂ ਹੈਗੀ ਵੀ ਗਰਮੈਸ਼ ਜੀ ਹੋਵੇ। ਮੌਸਮ ਠੰਡਾ ਠੰਡਾ ਜਿਹਾ ਏ, ਵਧੀਆ ਮੌਸਮ ਉਹ। ਬਾਕੀ ਦੇਖਦੇ ਆ ਮੀਂਹ ਪੈਂਦਾ ਕਿ ਨਹੀਂ ਪੈਂਦਾ। ਪਾਣੀ ਤਾਂ ਭਰਿਆ ਵਾ ਹੈ ਨਾ ਹੈਗਾ ਧਾਨਾਂ 'ਚ। ਬਾਕੀ ਦੇਖਦੇ ਆ ਮੀਂਹ ਦਾ ਬਈ ਪੈਂਦਾ ਕਿ ਨਹੀਂ ਪੈਂਦਾ। ਲੈ ਬਈ, ਹੋਰ ਫੇਰ ਕਿੱਦਾਂ ਪਾਤਾ ਰੇ?
ਠੀਕ ਆ। ਹਾਂ,
ਮੀਂਹ ਤਾਂ ਨਹੀਂ ਪਾਉਂਦਾ
ਇਹਦਾ ਕਿਆ ਪਤਾ, ਕਿਆ ਪਤਾ ਪਵੇ ਨਾ ਪਵੇ।
ਹੈ? ਪਰ ਮੌਸਮ ਠੰਡਾ ਹੈ, ਹੈ ਰੇ ਪਾਉਣੇ ਵਾਲਾ ਹੀ ਆਉਂ।
ਪੈ ਗਿਆ ਹੋਣਾ ਕਿਧਰੇ। ਪਾਇਆ ਮੈਂ ਤਾਂ ਉੱਧਰ,
ਨਾ ਨਾ ਉਹ ਗੱਲ ਕਰਦਾ ਵੀ ਮੌਸਮ ਠੰਡਾ ਏ, ਰੇ ਜਿਕਣਾ ਮਰਜ਼ੀ ਕਰੀ ਆ। ਹਾਂ
ਪਹਿਲਾਂ ਤਾਂ ਗਰਮੀ ਸੀ ਜਦ ਉੱਧਰ ਪਾਇਆ,
ਪੜਦਾ ਜੀ ਦੀ ਪੈਣਾ ਸਵੇਰੇ ਹੈਗੀ ਤੀ, ਹੁਣ ਮੌਸਮ ਬਿਲਕੁਲ ਠੰਡਾ ਹੋ ਗਿਆ।
ਹੁਣ ਠੰਡਾ ਸਾਫ ਕਰੇ ਸਾਨੂੰ ਵੇਟ ਤੋਂ।
ਅੱਜ ਕਿੰਨੇ ਦਿਨ ਹੋ ਗਏ ਲੱਗੇ ਨੂੰ?
ਅਠਾਰਾਂ ਉੱਨੀ ਤਰੀਕ ਨੂੰ ਲਾਈ।
ਬੱਤੀ ਡੋਜ਼ ਵੀ ਪਾ ਦੀ ਤੀਹ ਬੱਤੀ ਦਿਨ ਬਾਅਦ।
ਹਾਂ, ਮੀ ਚਾਲੀ ਦਿਨ ਦੇ ਵਿੱਚ ਵਿੱਚ।
ਹਾਂ, ਪੈਂਤੀ ਚਾਲੀ ਦਿਨ ਦੇ ਵਿੱਚ ਵਿੱਚ। ਅੱਛਾ, ਪਾਣੀ ਛੱਡ ਕੇ ਆਇਆ ਹੈ।
ਨਾ ਨਾ, ਉੱਧਰ ਕੱਤੀ ਭਰੀ ਪਈ ਸੀ, ਉਹ ਫਿਰ ਬੰਦ ਕਰਿਆ ਮਾੜਾ ਜਿਹਾ।
ਉਧਰ ਵੀ ਭਰਿਆ ਪਿਆ ਤੇਰਾ ਡੋਲ ਪੁੰਟ ਟੱਪਣ ਨੂੰ ਤਿਆਰ ਆ।
ਕਿਹੜੀ ਪਰੋਂ ਚੱਲ ਉੱਧਰ ਤਾਂ ਟੱਪੇ ਲੈਣ ਦੇ, ਉਹਦਾ ਕੋਈ ਚੱਕਰ ਨਹੀਂ।
ਉਹ ਮੇਰੇ ਕੀ ਨਹੀਂ, ਚੱਲ ਟੱਪੀ ਜਾਣ ਦੇ, ਕੋਈ ਨਹੀਂ। ਹੂੰ
ਤੇ ਤਾਂ ਕਰਕੇ ਮੈਂ ਕਿਹਾ ਢਿੱਲਾ ਕਰਿਆ, ਮੈਂ ਕਿਹਾ ਉੱਧਰ ਫਿਰ ਛਾਂਗੇ ਦੇ ਪਾਉਣ ਲੱਗ ਜਾਣਾ ਉੱਧਰ ਜ਼ਿਆਦਾ।
ਨਾ ਨਾ ਠੀਕ ਆ, ਆ ਭਰਦੇ ਚ ਪੈ ਗਈ ਪਾਣੀ ਤਾਂ ਵੀ ਗਿਆ।
ਹੂੰ ਹੂੰ
ਹੂੰ ਅੰਬੀਆਂ ਗਿਰਨ ਲੱਗ ਗਈਆਂ ਹੁਣ।
ਘੁੰਮਣਾ ਲੱਗ ਗਿਆ ਉੱਥੇ।
ਆਹੋ ਭਈਆ ਕਹਿੰਦਾ ਮੱਖੀਆਂ ਬਹੁਤ ਲੜਦੀਆਂ।
ਲੜਨੀ ਨਹੀਂ ਉੱਪਰ ਚੜ੍ਹਨਾ ਜਿਹੜਾ ਸਾਜਰੇ ਸਾਜਰੇ ਝਾੜ ਲਵੇ, ਝਾੜ ਲਵੇ।
ਉਹ ਉਹਦੇ ਕਿੱਡਾ ਲੱਗਿਆ ਵਾ, ਮੈਂ ਹਨੇਰੇ ਚ ਰਾਹ ਦੇਖਿਆ ਨਹੀਂ, ਹੁਣ ਦੇਖਿਆ
ਕੱਲ ਮੈਂ ਕੱਲ ਚੜ੍ਹ ਕੇ ਤਾੜ ਕੇ ਲੈ ਗਿਆ ਉਹਦੇ ਉੱਪਰ ਤੇ।
ਤੜਕੇ ਨੂੰ।
ਨਾ ਸ਼ਾਮ ਨੂੰ ਕੱਲ ਮੈਂ ਲੈ ਗਿਆ, ਪਰਸੋਂ ਕੱਲ ਸਵੇਰ ਨੂੰ ਲੈ ਗਿਆ, ਪਰਸੋਂ ਪਰਸੋਂ ਸ਼ਾਮ ਨੂੰ, ਪਰਸੋਂ ਲੈ ਗਿਆ ਸ਼ਾਮ ਨੂੰ।
ਹਾਂ, ਅੰਬ ਪਰ ਤੇ, ਅੰਬ ਪਰ ਤੇ।
ਹਾਂ,
ਹਾਂ, ਉਹ ਲੱਗਿਆ ਵਾ ਉੱਪਰ,
ਇਹ ਇਹਦੇ ਕੱਲੇ ਲੱਗਿਆ ਇਹ ਅੰਬੀਆਂ ਦਾ ਉਹ ਲੱਗੇ ਕਿੱਦਾਂ ਤੇਰੇ ਪੱਕੀਆਂ ਪਈਆਂ, ਝਾੜ ਲੈਣਾ।
ਉਹ ਤਾਰ ਲੱਗੀ ਵੀ ਗੈਲ, ਲਾਈਟ ਚੱਲਦੀ ਆ।
ਮੈਂ ਪੈਂਦਾ ਬਾਂਸ ਨਾ
ਉਹ ਲੱਗਿਆ ਵਾ ਉੱਪਰ,
ਤੇ
ਉਹ ਦੇਖ ਸਿਰ ਪਰ, ਉਰੇ ਹੋ ਕੇ ਦੇਖ ਉਰਾਂ, ਉਹ ਦੇਖ ਉੱਪਰ ਕਿੱਡਾ ਏ।
ਹਾਂ, ਬਈ ਇਹਦੇ ਲੜੀਆਂ ਮੱਖੀਆਂ ਸੱਪ ਚੜਿਆ ਹੋਣਾ ਰਾਮੀ ਨਾ ਭਈਆ ਦੇ। ਐ ਨਾ ਮੈਂ ਉਦਣ ਪਰਸੋਂ ਹਿਲਾ ਕੇ ਆਇਆ, ਮੇਰੇ ਤਾਂ ਸਾਲੀ ਲੜੀ ਨੀ ਕੋਈ ਮੰਨਣਾ।
ਉਧਰ ਹੋਣਾ ਨਹੀਂ, ਡਲਾ ਮਾਰ ਕੇ ਦੇਖਣਾ।
ਥੱਲੇ ਆਇਆ, ਘੱਟ ਵੀ ਨਹੀਂ ਆਉਣਾ, ਆਪਣੇ ਆਪੇ ਗਿਰੀ ਜਾਂਦੀਆਂ।
ਵਧੀਆ ਸਮਾਂ ਤਾਂ ਚਾਹੀਦਾ, ਮੈਂ ਤਾਂ ਕਹਿੰਦਾ ਅੰਬ ਪਰ ਕੋਈ ਚੜਦਾ ਨਹੀਂ ਹੈਗਾ।
ਚੜਦਾ ਵੀ ਲਾਉਂਦਾ ਵੀ ਨਹੀਂ।
ਉਹ ਆ ਗਿਆ ਗਿਰ ਕੇ ਹਟੀਆਂ ਦੋ ਹੁਣੇ ਕਾਹ ਪਈ ਆ।
ਹਾਂ, ਗਿਰਦੀਆਂ ਬਹੁਤ,
ਪੱਕੀ ਵੀ ਨਾ ਆਪਣੇ ਆਪ ਗਿਰਨਾ ਯਾਰ,
ਹਲੂਣਾ ਤੇ ਜਣੀਆਂ ਹੋ ਜਾਂਦੀਆਂ।
ਹਲੂਣੇ ਤੇ ਜ਼ਿਆਦਾ ਗਿਰ ਜਾਂਦੀਆਂ।
ਹਾਂ ਹਾਂ, ਜਾਮਣਾ ਵੀ ਲੱਗ ਗਈਆਂ ਪੱਕਣਾ ਹੈ ਕਿਆ।
ਹਾਂ ਜਾਮਣਾ ਵੀ ਬਹੁਤ ਗਿਰਦੀਆਂ, ਆ ਦੇਖ ਥੱਲੇ
ਹਾਂ,
ਜਾਮਣਾ ਵੀ ਹੋ ਗਈਆਂ ਬਾਈ ਖਾਣੇ ਵਾਲੀਆਂ। ਲੱਗੀਆਂ ਬਹੁਤ ਦੇਰ ਬਾਅਦ ਇਹਨੂੰ, ਮਤਲਬ ਕਹਿੰਦਾ ਬਹੁਤ ਬੜੀ ਹੋਈ ਤੇ ਲੱਗਣ ਲੱਗੀਆਂ ਇਹਨੂੰ ਨਾ।
ਪਹਿਲਾਂ ਵੀ ਪਿਛਲੇ ਸਾਲ ਵੀ ਹੈਗੀਆਂ ਨੇ।
ਹੁਣ ਤਾਂ ਹਰੇਕ ਸਾਲ ਲੱਗਦੀਆਂ। ਉਹ ਪਹਿਲਾਂ ਕਹਿੰਦਾ ਬਾਬੂ ਜੀ ਦੇ ਟਾਈਮ ਦੇਖ ਲਾ, ਜਾਂ ਜਾਂ ਲੱਗਦੀਆਂ ਹੀ ਨਹੀਂ ਦੀਆਂ ਹੁੰਦੀਆਂ।
ਇਹ ਸੰਤਾਂ ਨੇ ਦਿੱਤੀ ਦੀ ਹੈਡਪੁਰ ਹੈਡਪੁਰ ਵਾਲੇ ਸੰਤਾਂ ਸੰਤ ਕਸੇ ਆਉਤੀ ਨੇ।
ਕਦੇ ਟੱਕ ਲਾ ਇਹਨੂੰ, ਕਦੇ ਕੁਛ ਕਰ, ਹੁਣ ਫਲ ਲੱਗਣ ਲੱਗੇ ਇਹਨੂੰ ਬਹੁਤ ਦੇਰ ਬਾਅਦ।
ਹੂੰ ਹੂੰ।
ਉਹੀ ਗੱਲ ਕਰਦਾ ਮੈਂ ਕੱਲ।
ਕੱਲ ਗੰਨੇ ਕਿਆ ਪਾਇਆ ਫਿਰ?
ਕਿਹੜੇ ਚ
ਉਹ ਪਟਾਰਾ ਪਾਈ ਕੱਲ ਮੈਂ ਲਿਬੜਿਆ ਤਾਂ ਹਰਾ ਹਰਾ ਜਿਹਾ ਹੋਇਆ।
ਗੰਨੇ ਚ ਕਦ ਪਾਇਆ ਮੈਂ? ਬੂਟਿਆਂ ਚ ਪਾਉਂਦਾ ਤਾ ਆ ਸਾਰੇ ਬੂਟਿਆਂ ਚ ਗਿੱਲਾ ਤਾਂ ਪਿਆ।
ਅੱਛਾ ਅੱਛਾ, ਫਿਰ ਇਹਨੂੰ ਬਾਹ ਦੇ ਹੁਣ ਬੀਜ ਦੇ ਘਰ ਬੀਜੂਗਾ ਉਹ ਪਤਾ ਪਤਾ ਰੂਟਾ ਬੀਟਰ ਨਾਲ ਬਾਹ ਦੇ, ਜਦ ਆਊਗਾ ਉਹ ਦੇਖੀ ਜਾਊਗੀ।
ਵਾ ਫੇਰ ਆ ਗਿਆ ਹੁਣ ਕਿਆ ਬੀਜਣਾ, ਹੁਣ ਤਾਂ ਮਹੀਨੇ ਤੱਕੇ ਬੀਜਾਂਗੇ।
ਬਾਹ ਤਾਂ ਸੱਪ ਸਪੌਲੀ ਸਾਲੇ ਸੌ ਫਿਰਦੇ ਉਹਨਾਂ ਤੇ ਤਾਂ ਆਰਾਮ ਰਹੂਗਾ।
ਇਹ ਬਾਇਆ ਤਾਂ ਇੱਧਰ ਤਾਂ ਹੈਗਾ ਤਾਂ ਇੰਨਾ ਕੱਖ ਤਾਂ ਨਹੀਂ।
ਸਾਫ ਦੂਰ ਦੇ ਬੰਦੇ ਨੂੰ ਦਿਖਦਾ ਇਹ ਕਸੂਤਰੇ ਕਿਆ ਦੇਖ ਪਤਾ ਲੱਗਦਾ।
ਗਿੱਲਾ ਪਿਆ, ਮੈਂ ਕਿਹੜਾ ਟਰੈਕਟਰ ਲਪੇਟ ਪਿਆ ਫਿਰੂੰਗਾ ਵਿੱਚ, ਸਾਹ ਬਾਹ ਨਹੀਂ ਹੁੰਦਾ।
ਲੈ
ਕੱਲ ਪੈਰ ਕੱਢਦਾ ਤਾ,
ਅਸਲ ਵਾਲਾ ਘੁਮਾ ਦੇ ਉੱਪਰ, ਨਹੀਂ ਤਵੀਆਂ ਪਾ ਕੇ ਘੁਮਾ ਦੇ, ਪਤਲੀਆਂ ਪਤਾ ਤਵੀਆਂ ਘੁਮਾ ਦੇ ਵੱਢ
ਤਵੀਆਂ ਹੀ ਘੁਮਾਊਂਗਾ। ਬੀਜ ਤਾਂ ਹੋਣਾ ਨਹੀਂ ਹੈਗਾ ਐਤਕੀ, ਬੀਜਣੇ ਵਾਲਾ ਕੰਮ ਤਾਂ ਗਿਆ ਹੁਣ। ਹੁਣ ਤਾਂ ਇਹ ਅਗਲੀ ਵਾਰੇ ਬੀਜ ਹੋਣਾ ਮਹੀਨੇ ਤੱਕ।
ਕੱਲ johndeere ਲਿਆਇਆ ਉਹ ਪ੍ਰਗਟ ਵੀ
ਔਰ ਆਹ ਲੰਦੇ ਫਿਰ ਤੇ ਚੱਲਣੀ ਹੈ ਗੇੜਾ ਉਧਰ ਘਮਾਉਂਦੇ ਫਿਰ ਇਕਵੰਜਾ ਜ਼ੀਰੋ ਤਿੰਨ ਕਾਲੇ ਉਹਦੇ ਵਾਲਾ ਇੰਜਣ ਵਾਲਾ
ਤਰਵੰਜਾ ਇਕਵੰਜਾ ਜੀ, ਵਧੀਆ ਟਰੈਕਟਰ ਆ। ਹਾਂ, ਉਹ ਉੱਥੇ ਦੇ ਲਿਆਇਆ ਨਾਭੇ ਕੋਲ ਤੇ।
ਉਧਰ ਗੇੜੇ ਦਿੰਦੇ ਫਿਰ। ਮੈਂ ਕਿਹਾ ਤੁਸੀਂ ਕਿਹਦੇ ਲੈਟਰ ਨਹੀਂ ਫਿਰਦੇ ਇਹ? ਕਹਿੰਦੇ ਪ੍ਰਗਟ ਲਿਆ। ਮੈਂ ਅੱਛਾ ਹਾਂ ਉਹ ਦਾਦੇ ਤੇ
ਸਕੂਟਰ ਵਾਂਗੂ ਸਾਰੇ ਸਿੱਧੇ ਹੀ ਗੇਅਰ ਆ, ਐ ਸਿੱਧੇ ਇੱਕ ਦੂਆ ਤੀਆ ਗਾਹਾਂ ਨੂੰ।
ਹੈ ਸੌਖਾ ਕੰਮ ਆ ਉਹ,
ਹਾਂ, ਬ੍ਰੇਕ ਬਹੁਤ ਹੈ, ਜ਼ੋਰ ਵੀ ਹੈਗਾ ਇਹਦਾ।
ਬ੍ਰੇਕ ਤਾਂ ਫਿਰ ਹੈਗੀ ਆ। ਨਹੀਂ ਜ਼ੋਰ ਤਾਂ ਹੈਗਾ ਇਹਦੇ ਚ, johndeere ਆਏ ਤਾਂ
johndeere ਕੋਈ ਜੈਨ ਨਹੀਂ, ਕੋਈ ਲੀਕਿੰਗ ਨਹੀਂ, ਕੋਈ ਫੀਕਿੰਗ ਨਹੀਂ।
ਪੁਰਾਣਾ ਹੈ ਨਾ ਤੇਰਾ, ਹੈ ਵੀ ਕਾਲੇ ਇੰਜਣ ਵਾਲਾ ਉਹ।
ਹਾਂ, ਸੱਤ ਅੱਠ ਮਾਡਲ ਆ।
ਹੂੰ
ਟਰੈਕਟਰ ਬਹੁਤ ਵਧੀਆ ਮਿਲ ਗਿਆ। ਜੇ ਸਾਂਭ ਕੇ ਹੁਣ ਰੱਖੂਗਾ ਤਾਂ ਐ ਵੇਚ ਕੇ ਮੈਂ ਕਹਿ ਕੇ ਆਵਾਂ ਵੇਚੀ ਨਹੀਂ ਇਹਨੂੰ ਹੁਣ।
ਇਹ ਲਈ ਨੇ ਟਾਈਮ ਨਾਲ ਸਕਾਟ ਕਿੱਦਾਂ ਵੇਚਤਾ।
ਸਕੌਟ ਦੇ ਬਾਅਦ ਐਂਟਰ ਲਿਆਇਆ ਤਾਂ ਉਹ ਵੀ ਵੇਚਤਾ, ਕੱਲ ਨਹੀਂ ਫਿਰਦੇ ਤੇ ਉਹ ਵੀ ਪਰਸੋਂ ਉਹ ਵੀ ਵੇਚਤਾ।
ਆਹੋ ਮੈਂ ਦੋ ਸੌ ਪਝੱਤਰ। ਚੱਲ ਕੋਈ ਨਹੀਂ ਹੈ।
ਹੂੰ, ਕੱਖ ਵੱਢਣ ਆਇਆ ਤਾਂ ਮੈਂ ਕਿਹਾ ਚੱਲ ਰੇਹ ਦਾ ਨਵੇੜਾ ਪਰਾਂ, ਫਿਰ ਥੋੜੀ ਘੌਲ ਜਿਹੀ ਆਈ ਜਾਂਦੀ ਇੱਕ ਵੀ।
ਹੂੰ ਨਾ ਰੇਹ ਤਾਂ ਜ਼ਰੂਰੀ ਯਾਰ, ਵਧੀਆ ਪੰਦਰਾਂ ਕੁ ਦਿਨ ਬਾਅਦ ਚਾਹੀਦਾ ਟਾਈਮ ਕਰ ਰੇਹ ਮੁੱਕ ਜਵੇ ਨਾ ਤੀਹ ਬੱਤੀ ਦਿਨ ਚ।
ਹਾਂ
ਜਿਹੜੀ ਤਾਂ ਛੱਬੀ ਉਹ ਤਾਂ ਪੈਣੀ ਮੁਕਾ ਲਵੇ, ਉਹਨੂੰ ਤਾਂ ਤੀਹ ਦਿਨ ਤੇ ਪੈਣਾ ਹੀ, ਰੇਹ ਮੁਕਾ ਦੇਵੇ ਟਾਈਮ ਸਿਰ, ਇਹ ਸਭ ਤੋਂ ਜ਼ਰੂਰੀ ਆ।
ਹਾਂ, ਰੇਹ ਚਾਲੀ ਦਿਨ ਦੇ ਵਿੱਚ ਵਿੱਚ ਚਾਹੀਦੀ।
ਨਹੀਂ ਚਾਲੀ ਦਿਨ ਤਾਂ ਚਾਹੀਦਾ ਭੁੱਲੂ ਬਾਈ, ਜਿਕਣਾ ਪੂਛ ਆਏ ਉਹਨੂੰ ਪੰਤਾਲੀ ਦਿਨ ਵੀ ਚੱਲ ਜਾਂਦਾ। ਜਿਹੜੇ ਪੀ ਆਰ ਆ ਇਹਨਾਂ ਨੂੰ ਪੈਂਤੀ ਅਠੱਤੀ ਦਿਨ ਚਾਲੀ ਦਿਨ ਜਿਹੜੀ ਨਹੀਂ ਚਾਹੀਦਾ ਡੋਜ਼ ਥੋੜੀ ਆ।
ਪਰ ਪਰ ਮੈਂ ਪਾਉਂਦਾ ਹੀ ਥੋੜਾ ਥੋੜਾ, ਮੈਂ ਤਾਂ ਅੱਧਾ
ਜਿਹੜੀ ਛੱਬੀ ਆ ਛੱਬੀ ਆ ਇਹਨੂੰ ਤੀਹ ਦਿਨ ਦੇ ਅੰਡਰ ਰੇਹ ਚਾਹੀਦਾ।
ਅੱਧਾ ਅੱਧਾ ਥੈਲਾ ਹੀ ਪਾਉਣਾ ਕਿੱਲੇ ਦਾ ਬਸ।
ਤੀਹ ਦਿਨ ਦੇ ਵਿੱਚ ਵਿੱਚ ਰੇਹ ਪੈ ਜਾਵੇ ਨਾ ਇਹਨੂੰ ਤਾਂ ਸਭ ਤੋਂ ਵਧੀਆ।
ਹੂੰ,
ਕਿਉਂਕਿ ਨੱਬੇ ਦਿਨ ਤਾਂ ਕੋਈ ਟੋਟਲ ਹੁੰਦੇ ਆ, ਫੇਰ ਕਰੂੰਗੇ ਕਿਆ ਫਸਲ?
ਹਾਂ,
ਆਹ ਚੱਕਰ ਆ। ਉਹ ਤਾਂ ਮੈਂ ਬੂਟਿਆਂ 'ਚ ਗੇਰਿਆ ਤਾਂ ਰੇ, ਮੈਂ ਗੇਰ ਦਵਾਂ, ਗਿਰਿਆ ਹੀ ਨਹੀਂ ਇੱਕ ਵਾਰ ਵੀ।
ਇਹਨੂੰ ਬਾਅਦ ਲਿਆ ਕੇ ਟਰੈਕਟਰ ਤੇ ਪੰਜ ਮਿੰਟ ਲੱਗਣੇ, ਦਸ ਮਿੰਟ ਦਾ ਕੰਮ ਆ ਤੇਰਾ। ਪਤਲਾ ਪਤਲਾ ਬਾਅਦ ਇਹਨੂੰ ਸਾਫ਼ ਹੋ ਜਾਊਗਾ ਹੁਣ।
ਅੱਜ
ਹੋਰ ਹੁਣ ਲਿਆ ਜਾ ਠੰਡਾ ਏ।
ਉਹ ਤਾਂ ਮੀਂਹ ਪੈ ਲੈਣ ਦੇ।
ਉਹ ਮੀਂਹ ਨੇ ਨਹੀਂ ਪੈਣਾ ਹੈਗਾ ਜਦ ਤੱਕ ਬਾਹ ਨਹੀਂ ਹੁੰਦਾ ਇਹ। ਬਾਅਦ ਇਹਨੂੰ ਉਹ ਗਿੱਲਾ ਨੂੰ ਕਿਹਾ ਪਤਲਾ ਪਤਲਾ ਬਾਅਦ ਇਹ
ਗਿੱਲਾ ਆਹ। ਸੌਦਾ ਦਾ ਕਰਾਉਂਦਾ ਨਹੀਂ ਬੂਟਿਆਂ ਦਾ ਤੂੰ। ਆਹ।
ਉਹ ਤਾਂ ਹੋ ਜਾਣਾ ਸੌਦਾ ਤਾਂ
ਵੀ ਟਰਾਲਾ ਆਵੇ ਛੇਤੀ ਲਿਆਈਏ ਜਾ ਕੇ ਕਰਾ ਸੌਦਾ।
ਇੱਕ ਦਿਨ ਚ ਆਏ ਜਾਣਾ।
ਨਾ ਤਾਂ ਜਾਣਾ, ਜਾ ਕੇ ਆਉਣਾ ਆਪਾਂ ਨੇ ਦੋ ਚਾਰ ਦਿਨ ਚ।
ਹੂੰ, ਦੇਖੋ ਜੇ ਜਾਊਂਗਾ ਤਾਂ ਹੀ ਉਹ ਤਿਆਰ ਕਰੂੰਗਾ।
ਜਾ ਕੇ ਆਉਂਦੇ ਆ ਪੰਜ ਚਾਰ ਦਿਨ ਚ। ਹੁਣ ਫੋਨ ਕਰਿਆ ਤਾਂ ਕਹਿੰਦਾ ਬਾਈ ਧਰਿਆ ਵਾ। ਮੈਂ ਚੱਲ ਕੋਈ ਨਹੀਂ, ਆ ਕੇ ਦੇਖ ਹੀ ਲੈਂਦੇ ਕਹੇ ਜਾਂ ਧਰਿਆ ਵਾ ਕਿ ਗੱਲਾਂ ਵਾਲਾ ਧਰਿਆ ਵਾ।
ਨਾ ਨਾ ਦੇਖ ਆਪਣਾ ਕਹਿ ਦੇਖ ਲੈ, ਮਈ ਵੀ ਲੰਘ ਗਈ ਤੇਰਾ, ਜੂਨ ਵੀ ਲੰਘ ਗਿਆ।
ਆਹ ਦਿਲਾ ਕਿਤੇ ਵੀਹ ਮਈ ਕਹਿੰਦਾ ਤਾ, ਜੂਨ ਵੀ ਲੰਘ ਗਿਆ ਸਾਰਾ ਨਾ ਜਾਣੇ ਕਰਕੇ। ਹੁਣ ਜਾਣਾ ਦੋ ਚਾਰ ਦਿਨ ਚ, ਬਸ ਨਿਬੇੜ ਕੇ ਕੰਮ ਜਿਹਾ ਥੋੜਾ ਜਿਹਾ ਘਰਾਂ ਜਿਹੜਾ ਹੈਗਾ ਨਿਬੜ ਗਿਆ, ਗੇੜਾ ਮਾਰ ਕੇ ਆਉਂਦਾ।
ਕਿੱਥੇ ਜਾਣੇ ਤੇਰੇ
ਸੁੱਖਾ ਕਿਆ ਕਹਿੰਦਾ? ਕੱਲ ਆਇਆ ਤਾਂ ਕਹਿੰਦਾ ਤੇਰੇ ਪਰਸੋਂ ਚੌਥੇ ਤੱਕ ਆਉਣਾ ਮੈਨੂੰ ਕਹਿੰਦਾ ਤੂੰ।
ਹਾਂ, ਕਿੱਥੇ ਆਉਣਾ ਉਹਦਾ ਮਨ ਤਾਂ ਲੱਗਦੀ ਨੀ।
ਨਾ ਉਹ ਤਾਂ ਨਿਬੜ ਗਿਆ।
ਨਿੱਪੜ ਕਿਤੇ ਗਿਆ ਸੋਨੀ ਦੀਆਂ ਟੀਨਾਂ ਪਾਉਣੀਆਂ ਜੂਏ ਸੋਨੀ ਦੀ।
ਕਿਹੜੇ ਦੀਆਂ? ਉਹਦੀਆਂ ਹੀ
ਹਾਂ, ਆਹ ਕੱਲ ਦੱਸਦਾ ਕਹਿੰਦਾ ਸੋਨੀ ਦੀਆਂ ਟੀਨਾਂ ਪਾਉਣੀਆਂ,
ਕਿੱਥੇ? ਉੱਥੇ ਫਾਰਮ ਪਰ।
ਪਤਾ ਨਹੀਂ ਕਿੱਥੇ ਪਾਉਣੀਆਂ। ਮੈਂ ਕਿਹਾ ਤੁਹਾਡੇ ਪਰ ਭਰੋਸਾ ਨਹੀਂ ਕਰੇ, ਬੋਲਿਆ ਭਰੋਸਾ ਨਾ ਕਰੇ।
ਨਹੀਂ ਫਿਰ ਉਹ ਗੱਲ ਗਲਤ ਹੈ ਯਾਰ ਉਹਦੀ। ਚਾਰ ਪੰਜ ਦਿਨ ਕਹਿ ਕੇ ਗਿਆ ਤਾਂ।
ਹਾਂ, ਮੈਂ ਪੰਜ ਚਾਰ ਦਿਨ ਮੈਂ ਕਿਹਾ ਚੱਲ ਆਇਆ ਦੇਖ ਲੈ, ਮਹੀਨਾ ਹੋ ਗਿਆ। ਮੈਂ ਤਾਂ ਹੋਰ ਲਾ ਲੈਣਾ ਫਿਰ। ਮੈਂ ਕਿਹਾ ਉਹ ਕਾਹਨੂੰ ਇਹਨੂੰ ਕਿਹਾ ਹੋਇਆ, ਸਾਲੀ ਜ਼ਬਾਨ ਤੇ ਜ਼ਬਾਨ ਆ।
ਨਹੀਂ ਨਹੀਂ ਗਲਤ ਗੱਲ ਆ ਉਹਦੀ। ਜਦ ਉਦਾਂ ਆਪਣੇ ਸਾਹਮਣੇ ਪੰਜ ਦਿਨ ਕਹਿ ਕੇ ਗਿਆ ਵੀਡੀਓ ਜਿਵੇਂ ਪੰਜ ਦਿਨ ਚ ਆ ਗਿਆ।
ਹਾਂ, ਪੰਜ ਨਹੀਂ ਤੂੰ ਤਾਂ ਹਫ਼ਤਾ ਲਾ ਲਾ ਸਾਲਾ ਕਿਹਾ ਉੱਥੇ, ਅੱਜ ਆਉਂਦਾ ਮੁੜ ਕੇ।
ਮੈਨੂੰ ਤਾਂ ਕਹਿੰਦਾ ਤਾਂ ਕਹਿੰਦਾ ਆਉਣਾ ਹੁਣ ਲਵਪ੍ਰੀਤ ਤੇ ਬਾਅਦ ਪੰਜ ਚਾਰ ਦਿਨ ਚ ਕਹਿੰਦਾ।
ਉਹਦਾ ਕੋਈ ਭਰੋਸਾ ਨਹੀਂ ਹੈਗਾ ਬੰਦੇ ਦਾ, ਵਿਸ਼ਵਾਸ ਨਹੀਂ।
ਇਹ ਤਾਂ ਹੈ ਮਿਸਤਰੀ ਦਾ।
ਜੇ ਬੰਦੇ ਦਾ ਵਿਸ਼ਵਾਸ ਨਹੀਂ ਉਹਦੇ ਪਰ ਕਿਆ ਭਰੋਸਾ ਕਰੂੰਗਾ।
ਮੈਂ ਉਹਨੂੰ ਕਹਿ ਕੇ ਲਾਇਆ ਤਾਂ ਜਿੱਦਣ ਲਾਇਆ ਤਾਂ ਮੈਂ ਬਾਈ ਮੈਂ ਦੋ ਮਹੀਨੇ ਲਾਉਣੇ ਆ, ਕਿਤੇ ਐ ਨਾ ਹੋਵੇ ਵਿੱਚ ਨੂੰ ਮੈਂ ਉੱਧਰ ਚੱਲਿਆ ਮੈਂ ਉੱਧਰ ਚੱਲਿਆ।
ਹੂੰ
ਮੈਂ ਕਿਹਾ ਮੈਂ ਜਾਣ ਕੋਈ ਨਹੀਂ ਦੇਣਾ ਹੈਗਾ।
ਮੈਂ ਤਾਂ ਕੱਲ ਕਿਹਾ, ਮੈਂ ਜੇ ਤਾਂ ਆਉਣਾ ਆ ਜਾ, ਨਹੀਂ ਮੈਨੂੰ ਜਵਾਬ ਦੇ ਦੇ, ਮੈਂ ਆਪਣਾ ਹੋਰ ਦੇਖਾਂ। ਨਾ ਨਾ ਆ ਜਾਣਾ ਪਰਸੋਂ ਚੌਥੇ ਨੂੰ।
ਲੈ ਕਹਿ ਪਰਸੋਂ ਚੌਥੇ ਨਹੀਂ ਆਉਂਦੀ, ਚੱਲ ਦੇਖਦੇ ਆ।
ਐ ਜੋ ਕਿੰਨੀ ਵਾਰੀ ਕਹਿ ਲਿਆ ਪਰਸੋਂ ਚੌਥੇ ਪਰਸੋਂ।
ਮੈਨੂੰ ਕਹਿ ਕੇ ਤਾਂ ਗਿਆ ਤਾਂ ਕੱਲ ਜਦ ਮਿੱਟੀ ਢੋਂਦਾ ਤਾਂ ਕਹਿੰਦਾ ਬਾਈ ਪਰਸੋਂ ਚੌਥੇ ਤੱਕ ਆ ਜਾਣਾ ਭੋਲੂ ਬਾਈ ਦੇ। ਮੈਂ ਚੱਲ ਆ ਜਾ, ਮੈਂ ਕਰਾ ਦਿੰਦੇ ਠੇਕਾ ਤੇਰਾ ਆ ਜਾ।
ਹਾਂ,
ਕਹਿੰਦਾ ਚੱਲ ਠੀਕ ਆ। ਬਾਕੀ ਦੇਖਦੇ ਆ ਹੁਣ ਆਈ ਲੈ ਪਰਸੋਂ ਚੌਥੇ ਵੀ ਕਿਹੜੇ ਦੂਰ ਆ,
ਇਹ ਤਾਂ ਬਜਰੀ ਵਾਲਾ ਫੱਕ ਪਾਉਣਾ ਇੱਧਰਲੇ ਪਾਸੇ
ਕੋਈ ਨਹੀਂ।
ਤੇ ਇੱਕ ਮੂਹਰੇ ਇੱਟਾਂ ਲਵਾ ਕੇ ਉਹ ਚਵੱਚਾ ਬਣਦਾ ਕਰਨਾ, ਖੋਲੀ ਬਣਾਉਣੀ ਆ, ਬਾਕੀ ਟੀਨਾ ਹੈ।
ਆ ਉਹਦੇ ਕੋਲ ਗੱਲ ਕਰ ਲੈਣੀ ਵੀ ਆ ਕੋਸਾ ਦੱਸ ਕਿੰਨੇ ਲੈਣੇ
ਅੜਤਾਲੀ ਹਜ਼ਾਰ ਮੰਗਦਾ ਤਾ, ਘੱਟ ਵੱਧ ਕਰਨਾ ਉਹਦੇ ਨਾਲ।
ਹੋ ਜੂ ਉਹ ਤਾਂ ਚੱਲ ਮੌਕੇ ਗੱਲ ਕੋਈ ਨਹੀਂ।
ਹਾਂ, ਸੋਨੀ ਦਸ ਮੰਗਦਾ, ਚੱਲ ਉਹਨੂੰ ਹੋ ਜੂ ਮਾੜਾ ਮੋਟਾ ਨਿਬੇੜਾ, ਕੋਈ ਚੱਕਰ ਨਹੀਂ ਹੈਗਾ ਮਾੜਾ ਮੋਟਾ ਉਧਰ ਕਰਨੀ।
ਉਹ ਤਾਂ ਹੋ ਜੇ ਕਰਦਾ ਯਾਰ ਹਟ ਫਟ ਕੇ ਸਭ ਕੁਛ। ਹੂੰ
ਉਹ ਵੀ ਤਾਂ ਹੀ ਆਊਗਾ ਜੇ ਮਿਸਤਰੀ ਆਊਗਾ,
ਹਾਂ ਸੋਨੀ ਨੇ ਤਾਂ ਤਾਂ ਹੀ ਆਉਣਾ ਜੇ ਮਿਸਤਰੀ ਆ। ਸੋਨੀ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਉਹਨਾਂ ਇੱਕ ਦਿਹਾੜੀ ਕਰ ਦੇਣੇ।
ਸੋਨੀ ਨੇ ਤਾਂ ਇੱਕ ਦਿਨ ਚ ਦੋ ਦਿਨ ਚ ਕਰ ਜਾਣੇ ਉਹਨੇ ਤਾਂ, ਉਹਦਾ ਕੋਈ ਡਾਊਟ ਨਹੀਂ ਹੈਗਾ। ਡਾਊਟ ਤਾਂ ਮਿਸਤਰੀ ਦਾ।
ਹੂੰ
ਤਾਂ ਹੀ ਸੋਨੀ ਟੀਨਾ ਪਾ ਕੇ ਜਾਊਂਗਾ ਜੇ ਮਿਸਤਰੀ ਆਊ।
ਪਤਾ ਨਹੀਂ ਉਹ ਵਿਸ਼ਵਾਸ ਨਹੀਂ ਨਾ ਬੰਦੇ ਦਾ।
ਚੱਲ ਕੋਈ ਨਹੀਂ, ਕਰਦਾ ਉਹਨੂੰ ਅੱਜ ਫੋਨ ਵੀ ਆ ਜਾ ਭਾਈ, ਤੇਰੇ ਕਾ ਠੇਕਾ ਕਰਾ ਦਿੰਦੇ ਆ।
ਠੇਕਾ ਘਰ।
ਦਿਹਾੜੀ ਨਾ ਕਰੀ ਹੁਣ।
ਮੈਂ ਦਿਹਾੜੀ ਕਿੱਥੇ ਕਰਨੀ ਹੈ, ਕਦੇ ਮੀਂਹ ਆ ਗਿਆ ਕਦੇ।
ਹਾਂ, ਕਦੇ ਮੀਂਹ ਆ ਗਿਆ ਉਦੋਂ ਉਹਦੇ ਚਾਰ ਥੈਲੇ ਖਰਾਬ ਹੋਏ, ਤਿੰਨ ਰਲੇ ਰਲਾਏ ਉਹ ਸਿੱਟਣੇ ਪਏ, ਹੋਰ ਕੀ ਕਰਨਾ ਤਾਂ ਹੁਣ।
ਫੇਰ
ਉਹ ਮੈਂ ਕਿਹਾ ਬਜਰੀ ਚ ਪਾ ਲੈਣੇ ਤੇ ਦੋ ਤਿੰਨ ਥੈਲੇ ਰਲਾ ਲਏ, ਉੱਪਰ ਤੇ ਮੀਂਹ ਆ ਗਿਆ, ਬਸ ਫਿਰ ਰਲੇ ਲੱਗੇ ਹੀ ਨਹੀਂ।
ਹਾਂ, ਤੇ ਉਹਦਾ ਤਰਪਾਲ ਤਰਪੂਲ ਦੇ ਦਿੰਦੇ।
ਬਸ ਤਰਪਾਲ ਵੀ ਦੇ ਲੈ, ਪਰ ਵੀ ਲੱਗੀ ਨਹੀਂ, ਸਾਰੀ ਦਿਹਾੜੀ ਲੰਘ ਗਈ ਰਲੇ ਵੇ। ਦੂਏ ਦਿਨ ਵੀ ਸੈੱਟੇ ਹੋਣਾ ਉਹਨੇ ਫਿਰ। ਮੀਂਹ ਦਾ ਮੌਸਮ ਆ ਨਾ, ਕੋਈ ਪਤਾ ਨਹੀਂ ਹੈਗਾ, ਲੰਘਣ ਨੂੰ ਪੰਜ ਸੱਤ ਦਿਨ ਵੀ ਲੰਘ ਜਵੇ, ਲੰਘਣ ਨੂੰ ਘੰਟਾ ਵੀ ਨਾ ਲੰਘੇ, ਆ ਚੱਕਰ ਆ।
ਹਾਂ, ਤਾਂ ਵੀ ਨਾ ਲੱਗੇ। ਸਵੇਰੇ ਧੁੱਪ ਦੀ ਵਿੱਚੋਂ ਹੁਣ ਬੱਦਲ ਚੜਿਆ ਇਹਦਾ।
ਹਾਂ, ਹੁਣ ਮੇਰਾ ਮੌਸਮ ਕਿੰਨਾ ਠੰਡਾ ਹੋਇਆ ਵਾ, ਪੂਰਾ ਗਰਮੈਸ਼ ਨਹੀਂ ਹੈਗੀ।
ਆਹੋ ਆਹੋ ਆਹ
ਚੱਲ ਠੀਕ ਹੈ, ਚੱਲੀਏ ਘਰ ਨੂੰ ਫਿਰ।
ਘਰ ਨੂੰ ਮੈਂ ਕੱਖ ਵੱਢ ਕੇ ਲਿਆਉਣਾ ਇਹਨੇ।
ਕਿੱਥੇ ਵੜਦਾ?
ਉਹ ਉੱਥੇ ਵੱਢੂਗਾ, ਮੱਕੀ ਜੀ ਖੜੀ ਹੈ ਅੱਜ ਦੀ, ਹੁਣ ਉਹ ਤੋਂ ਬਾਅਦ ਇੱਧਰ ਚਰੀ ਜੀ ਨੂੰ ਲਾਉਂਗਾ ਵੱਢ।
ਚੱਲ। ਲਓ ਜੀ, ਰਸੋਈ 'ਚ ਸਮਾਨ ਰੱਖਣ ਦੀ ਤਿਆਰੀ ਚੱਲਦੀ ਨਾ ਬੰਦਿਆਂ ਦੀ। ਹਲੇ ਇਹਨਾਂ ਨੂੰ ਗੈਸ ਸਵਾਰ ਕੇ ਦੇਣਾ ਏ। ਹੈਂ, ਮੱਥਾ ਟੇਕ ਕੇ ਕਰਤਾ ਉਦਘਾਟਨ ਅੱਜ।
ਹਾਂ ਜੀ, ਚੱਕਦਾ।
ਚੱਲ ਬਾਕੀ ਸਾਰਾ ਕੁਝ ਓਕੇ ਹੋ ਗਿਆ। ਗੈਸ ਦੇ ਦਿੱਤਾ ਸਵਾਰੀਆਂ ਹੁਣ ਇਹ
ਮਾੜੀ ਹਾਲਾਤ ਹੋ ਗਈ ਇਹਨਾਂ ਦੀ। ਇਹ ਤਾਂ ਦੋਹੇ ਗੋਬਰ ਗੈਸ ਆ।
ਪੁਰਾਣੇ, ਉਹ ਕਹਿੰਦਾ ਪੁਰਾਣੇ ਹਥਿਆਰ ਕੱਢ ਲਏ ਆਪਣੇ। ਹੈ
ਹੂੰ, ਇਹ ਤਾਂ ਗੋਬਰ ਗੈਸ ਆ ਗਏ ਤੁਸੀਂ।
ਹੂੰ ਧੋ ਦੇ ਇਹਨੂੰ ਬਸ ਮੇਰੇ ਆਉਂਦੇ ਨੂੰ। ਮੈਂ ਜਾ ਕੇ ਆਇਆ ਰੋਪੜ ਮੜਾ ਜਿਹਾ, ਜਿਹੜਾ ਵਧੀਆ ਲੱਗਦਾ ਤੈਨੂੰ ਨਾ ਉਹਨੂੰ ਧੋ ਦੇ। ਮੋਟਰ ਦਾ ਪਾਈਪ ਮਾਰ ਕੇ ਇੱਧਰ ਤੇ ਵੀ ਉੱਧਰ ਤੇ ਵੀ ਐਨ ਬਸ ਆ ਕੇ ਫਿਰ ਇਹਨੂੰ ਮੈਂ ਚਲਾ ਕੇ ਕਰ ਦਿੰਦਾ। ਨਾਲੀ ਤਾਂ ਹੈਗੀ ਆ,
ਆ ਪਈ।
ਬਸ ਠੀਕ ਆ।
ਹੋਰ ਕਿਆ?
ਹੈਂ, ਇਹਦਾ ਉੱਪਰ ਰੱਖਣੇ ਵਾਲੇ ਆ ਤੇ ਹੋਰ ਕੋਈ ਸਮਾਨ ਦੇਖ ਲੈ, ਇਹਦਾ ਉੱਪਰ ਵਾਲੇ ਆ। ਚੱਲ ਮੈਂ ਜਾ ਕੇ ਆਇਆ, ਇੰਨੇ ਨੂੰ ਕਰਦੇ ਕੰਪਲੀਟ, ਠੀਕ ਆ।
ਠੀਕ ਹੈ।
ਆ ਹਲੇ ਆਪੇ ਹੀ ਖੜੇ ਆ।
ਹੂੰ ਇਹ ਆ ਗਿਆ ਪਸੰਦ ਕਿ ਨਹੀਂ?
ਅੱਧਾ ਪੌਣਾ ਘੰਟਾ ਹੀ ਹੋਇਆ।
ਬਾ ਆ ਗਿਆ ਜੀ, ਦੇਖਦੇ ਆ ਹੁਣ ਬਣਦਾ ਸੌਦਾ।
ਨਾਟ ਗਿਆਰਾਂ ਛੱਡਤਾ ਹੁਣ
ਜ਼ੋਰ ਨਾਲ।
ਉਹ ਵੀ ਰੱਖਣਾ। ਇਹ ਚੀਜ਼ ਵਧੀਆ ਯਾਰ। ਲੈ ਵੀ ਬੰਦਾ New Holland ਲੈਣਾ ਆਇਆ ਵਾ ਇੱਕ ਰਿਸ਼ਤੇਦਾਰ, ਤੂੰ ਵੀ ਗੈਲੀ ਲੈ ਲੈ ਇਹਦੇ ਹੁਣ ਜੇ ਬੰਦ ਹੋਣੇ ਵਾਲੇ ਆ। ਉਹ ਸੱਠ ਨਾਲੋਂ ਸੱਠ ਨੂੰ ਵੇਚ ਦੇ
ਹੈ ਕਰਦੇ ਆ, ਇਹਨਾਂ ਨਾਲ ਪੁੱਛਦੇ ਆ, ਲੈਣੇ ਹੀ ਪੈਣੇ ਆ ਜਾਂ ਸੀ ਆਦੀ ਆਉਣੇ ਆ ਹੁਣ।
ਨਾ, ਚੀਜ਼ ਵਧੀਆ ਹੈ।
ਨਾਲੇ ਊਂ ਵੀ ਫੋਰ ਬਾਈ ਫੋਰ ਦਾ ਜ਼ਮਾਨਾ ਗਾ ਹੁਣ।
ਆਹ ਪਲੱਗ ਜਿਹਾ ਕਾਹਦਾ ਖੁੱਲਿਆ?
ਹੁਣ ਜ਼ਮਾਨਾ ਫੋਰ ਬਾਈ ਫੋਰ ਦਾ ਹੁਣ,
ਆ ਪਲੱਗ
ਹੂੰ
ਹੁਣ ਇਹ ਵੀ ਕਾਸੀ ਦਾ।
ਯਾਰ ਉੱਤੇ ਵੀ ਹੁੰਦੇ।
ਵੀ ਬਣਾਉਣ ਨੂੰ
ਇੰਜਣ ਬਹੁਤ ਛੋਟਾ ਟਰੈਕਟਰ ਦਾ ਨਹੀਂ ਇਹਨਾਂ ਦਾ, ਗਿੱਠ ਦੀ ਤੇ ਪਿਆ।
ਹੂੰ ਬਸ ਜ਼ੋਰ ਆ ਗਿੱਠ 'ਚ।
ਜ਼ਰੂਰੀ ਇੰਨੇ ਕੁ ਨੂੰ
ਆ ਫਿਲਟਰ ਵੀ ਬੜਾ ਨਹੀਂ ਕਰਤਾ ਥੱਲੇ ਵਾਲਾ।
ਤੇ ਫੋਰ ਬਾਈ ਫੋਰ ਦਾ ਬੜਾ ਪੁਰਾਣੇ ਫੋਰ ਬਾਈ ਫੋਰ ਨੂੰ ਸਮੂਥ ਬਹੁਤ ਆ ਆਪਣੇ ਵਾਲੇ ਨਾਲੋਂ, ਪਹਿਲਾਂ ਵਾਲੇ ਨਾਲੋਂ ਚਲਾਈ ਚ।
ਹਾਂ ਅੱਛਾ, ਇਹ ਵੀ ਫਰਕ ਆ ਬਾਈ।
ਚੀਜ਼ ਤਾਂ ਫਰਕ ਤਾਂ ਪਈ ਹੋ ਜਾਂਦਾ ਹਰੇਕ ਵਾਰੀ, ਹਰੇਕ ਵਾਰੀ ਕੋਈ ਨਾ ਕੋਈ ਨਟ ਚੇਂਜ ਕਰ ਹੀ ਦੇਣਾ ਏਜੰਸੀ ਨੇ, ਮਹੀਨੇ ਦੋ ਮਹੀਨੇ ਬਾਅਦ ਕੁਛ ਨਾ ਕੁਛ।
ਹੂੰ ਜਾਣੀ ਚਲਾਈ ਇੱਕਣਾ ਜਿਵੇਂ johndeere ਦੀ ਹੁੰਦੀ ਤੇ ਉੱਕੜ ਦੀ ਚਲਾਈ ਕਰੀ ਹੋਈ।
ਤੇ ਗਾਬੀ ਥਲ ਦੀ ਖਾਸੀ ਹੈ,
ਪਹਿਲਾਂ ਫੋਰ ਵੀਲ ਛੋਟਾ ਟਰੈਕਟਰ।
ਹੈਂ,
ਤੇ ਗਾਬੀ ਹੈਗੀ।
ਹੂੰ
ਏ ਸਿਕਸ ਲਿਖਿਆ ਵਾ, ਦੇਖ ਲੈ ਕੋਈ ਫੰਕਸ਼ਨ ਨਵਾਂ ਹੀ ਆ ਹੁਣ ਇਹ।
ਹੂੰ
ਮੈਨੂੰ ਰੰਗ 'ਚ ਵੀ ਫਰਕ ਲੱਗਦਾ ਆਪਣੇ ਨਾਲ ਦੂਏ ਨਾਲ।
ਨਾ ਰੰਗ ਤਾਂ ਮਟੈਲਿਕ ਆ ਪਹਿਲਾਂ ਵਾਲੀ।
ਹੂੰ
ਇਹ ਦੇਖਣ ਮੈਨੂੰ ਫਿੱਕਾ ਲੱਗਦਾ, ਉਹ ਗੂੜਾ ਲੱਗਦਾ।
ਉੱਪਰ ਬੱਦਲਵਾਈ ਹੋਈ ਵੀ ਆ ਤਾਂ ਫਿੱਕਾ ਗੂੜਾ ਲੱਗਦਾ ਹਲੇ।
ਹਾਂ, ਤੈਨੂੰ ਉਹ ਦੇ ਦੂੰਗੇ ਫਿਰ, ਠੀਕ ਨੀ?
ਹਾਂ, ਜਿਹੜਾ ਪਸੰਦ ਆ ਉਹ ਸਹੀ।
ਹਾਂ, ਪਹਿਲਾਂ ਕਹਿੰਦਾ ਉਹ ਲੰਬਾ ਲੱਗਦਾ ਟਰੈਕਟਰ, ਮੈਂ ਉਹ ਲੈ ਲਾ ਭਾਈ।
ਆਹ ਨੀਵਾਂ ਲੱਗਦਾ, ਹਵਾ ਘੱਟ ਆ ਟਾਇਰ 'ਚ। ਹੂੰ
ਨਹੀਂ, ਉਹ ਲੰਬਾਈ 'ਚ ਫਰਕ ਲੱਗਦਾ ਇਹਦੇ ਟਾਇਰਾਂ ਕਰਕੇ ਥੋੜਾ ਜਿਹਾ।
ਹਾਂ, ਪੈ ਜਾਂਦਾ ਫਰਕ ਚੀਜ਼ ਦਾ।
ਹਾਂ, ਉਹ ਲ- ਲੰਬਾ ਲੱਗਦਾ ਥੋੜਾ ਟਰੈਕਟਰ।
ਇਹ ਮਗਰ ਨੂੰ ਹਟਵੇਂ ਆ ਨਾ ਟਾਇਰ, ਬਾਡੀ ਦੇ ਮਗਰ ਚਲੇ ਗਏ।
ਮੈਂ ਦੇ ਤਾਂ ਲਿਆ ਤਾਂ ਤੈਨੂੰ, ਮੈਂ ਰੁਕਿਆ, ਮੈਂ ਦੇਖਾ ਹਰਮਨ ਲੱਗਦਾ
ਮੈਂ ਗੇੜਾ ਦੇਣ ਗਿਆ ਹੋਇਆ ਸੀਗਾ, ਚੈੱਕ ਤਾਂ ਕਰ ਲਈ।
ਨਾ ਨਾ ਜ਼ਰੂਰੀ ਆ, ਜਿਹੜਾ ਦੇ ਕੇ ਤਾਂ ਦੇਖਣਾ ਜ਼ਰੂਰੀ ਆ। ਉਦੋਂ ਅਸੀਂ ਚਲਾ ਕੇ ਦੇਖਿਆ, ਬਹੁਤ ਵਧੀਆ ਚੱਲਦਾ।
ਕੀਮਤਾਂ ਹੀ ਬਹੁਤ ਵਧੀਆ ਜਾਂਦੀ ਹੈ,
ਇਹ ਤਾਂ ਊਂ ਦੂਏ ਲੋਟ ਬਲੈਕ ਹੋ ਜਾਣੇ ਇਹਦੀ ਛਪੰਜਾ ਤੀਹ ਵਾਂਗ ਜਿੱਦਣ ਬੰਦ ਹੋ ਗਏ
ਉੱਪਰ ਦੇ ਉੱਪਰ ਜਾਈ ਜਾਂਦਾ। ਸੀ ਆਰ ਡੀ ਆ ਰਹੇ ਆ ਸਾਰੇ ਹੀ ਅਗਲੇ ਸਾਲ।
ਉਹ ਇੰਡੀਆ 'ਚ ਚੱਲਦੀ ਬਲੈਕ ਹਰੇਕ ਕੰਮ 'ਚ।
ਜਿੱਦਣ ਸੀ ਯਾਰ। ਹਾਂ,
ਬੋਲਟ ਦੇ ਲੈ ਪੈਣਾ, ਬਲੈਕ ਨਹੀਂ ਚੱਲਿਆ, ਇੱਥੇ ਚੱਲਦੀ ਉਹ ਬਲੈਕ ਆ।
ਹੁਣ ਛਪੰਜਾ ਤੀਹ ਚੱਲਦਾ ਬਲੈਕ।
ਹੁਣ ਇਹਨਾਂ
ਇਹ ਚਾਹੁੰਦੇ ਤੇ ਜਿੰਨੀ ਉਹਦੇ ਕਿਹੜਾ ਪਾਣੀ ਪੈਂਦਾ, ਉਹ ਜਿੰਨੀ ਕਰਦੇ ਹੀ ਆ,
ਲਓ ਜੀ, ਸੌਦਾ ਚੱਲਦਾ ਪਰ ਪੁੱਜਿਆ ਨਹੀਂ ਸਿਰੇ,
ਕਰਦੇ ਹੀ ਆ।
ਦੇਖ ਰਹੇ ਆ ਹਲੇ ਰੇਟ ਦਾ ਰੌਲਾ ਚੱਲਦਾ।
ਉਹਦੇ ਕਿਹੜਾ ਉਹ ਪੈਂਦਾ
ਹੂੰ ਪਸੰਦ ਹੈਗਾ ਬਾਈ ਦੇ, ਨਹੀਂ ਫੇਰ ਬਾਈ ਕਹਿੰਦਾ ਮੈਂ johndeere ਲਿਆਉਣਾ।
ਉਹਨੇ ਇਹਦਾ ਦੱਸਣੀ ਆ, ਉਹਨੇ
ਉਹਨੇ ਉਹਨੇ ਉਹਨੇ ਹਾਲੈਂਡ ਲਿਆ ਬਸ।
ਮੈਂ ਆਦਾ ਮੈਂ ਜੇ ਸੌਦਾ ਬਣ ਗਿਆ ਤਾਂ ਠੀਕ ਆ, ਨਹੀਂ ਮੈਂ ਸੋਮਵਾਰ ਨੂੰ ਕਹਾਂ johndeere ਆ ਜਾਣਾ ਹੈ ਨਾ ਵੀ।
ਹਾਂ,
ਹਾਂ ਜੀ,
ਸੌਦਾ ਦੇਖਦੇ ਆ ਬਣਦਾ ਹੁਣ।
ਇਹ ਜਾਣ ਨਹੀਂ ਦਿੰਦੇ ਹੈਗੇ, ਅਸੀਂ ਜਾਣ ਨੂੰ ਫਿਰਦੇ ਫਿਰ ਹੈ।
ਇਹ ਜਾਣ ਨੂੰ ਫਿਰਦੇ।
ਇਹ ਤਾਂ ਰੁਪਈਆ ਵੀ ਨਹੀਂ ਘਟਦੇ ਹੈਗੇ ਇਹਨਾਂ ਨੂੰ, ਐਂ ਵੀ ਚੱਲਦਾ ਨਾ,
ਇਹਨਾਂ ਨੂੰ ਕਿਹਾ ਤਾਂ ਭਾਈ। ਹਾਂ, ਚੱਲਦਾ ਨੌ ਚੱਲਦਾ, ਵੀਹ ਹਜ਼ਾਰ ਦਾ ਫਰਕ ਆ।
ਹੋਰ ਕੁਛ ਨਹੀਂ।
ਪੰਜ ਪੰਜ ਹਜ਼ਾਰ ਵੀ ਉੱਪਰਲਾ ਮੰਗਦਾ ਪਝੱਤਰ ਪੂਰੇ ਹੀ।
ਪੰਜ ਸੌ ਵੀ
ਹਾਂ,
ਚੱਲ ਦੇਖਦੇ ਆ, ਕੋਈ ਨਹੀਂ,
ਯਾਨੀ ਹੈਗਾ ਵੀਹ ਹਜ਼ਾਰ ਦਾ ਫਰਕ ਆ, ਵੀਹ ਹਜ਼ਾਰ ਵੀ ਟੁੱਟ ਗਈ।
ਫਰਕ ਤਾਂ ਹੁੰਦਾ ਹੀ ਆ ਯਾਰ ਏਜੰਸੀ ਦਾ। ਐਂ ਤਾਂ ਮਾਰ ਜਾਂਦੇ ਇਹਨਾਂ ਨੂੰ ਹੁੰਦਾ ਹੀ ਆ, ਛੱਡਣਾ ਨਾ ਛੱਡਣਾ ਇਹਨਾਂ ਦੀ ਮਰਜ਼ੀ ਆ ਉਹ ਤਾਂ।
ਉਹ ਤਾਂ ਇਹਨਾਂ ਦੇ ਹੱਥ।
ਯਾਨੀ ਅਸਲ ਮਾਰਕਾ ਚੱਲਦਾ ਇਹਨਾਂ ਨੂੰ, ਐਕਣਾ ਵਿਕ ਜਾਣਾ।
ਬਸ ਇਹਨਾਂ ਨੂੰ ਐ ਵੀ ਵਿਕ ਜਾਣਾ। ਇੱਕ ਹੋਰ ਡਰਾਬਾ ਦੇਈ ਜਾਂਦੇ ਵੀ ਬੰਦ ਹੋ ਜਾਣਾ, ਅਗਲੇ ਨੂੰ ਐਂ ਹੁੰਦਾ ਵੀ ਬੰਦ ਹੋਣੇ ਵਾਲਾ
ਹਾਂ, ਵੀ ਬੰਦ ਹੋਣੇ ਵਾਲੇ ਆ, ਵੀ ਲੈ ਲਓ ਹੁਣ ਜਿਵੇਂ ਲੈਣੇ।
ਵੀ ਲੈ ਲਓ।
ਹਾਂ
ਇਹਦਾ ਕਿਆ ਦਸ ਲੱਖ ਡੇਢ ਲੱਖ ਰੁਪਏ ਦਾ ਫਰਕ ਆ ਫੋਰ ਵੀਲ ਦਾ, ਇੱਕ ਲੱਖ ਡੇਢ ਲੱਖ ਲੱਖ ਰੁਪਏ ਦਾ ਮੰਨ, ਇੱਕ ਸੱਠ ਸੱਤਰ ਦਾ।
ਹਾਂ, ਡੇਢ ਲੱਖ ਇੱਕ ਪਝੱਤਰ। ਹਾਂ, ਯਾਨੀ ਉਹ ਵੀ ਹਜੇ ਦੂਏ ਦਾ ਪਤਾ ਨਹੀਂ, ਡੇਢ ਕੁ ਲੱਖ ਦਾ ਫਰਕ।
ਹੂੰ
ਯਾਨੀ ਜ਼ਮਾਨਾ ਇਹਦਾ ਹੀ ਆ ਹੁਣ ਫੋਰ ਬਾਈ ਫੋਰ।
ਉਹ ਤਾਂ ਹੈ ਹੀ ਆ। ਹੂੰ ਠੀਕ ਆ ਉਹ ਤਾਂ।
ਹਾਂ ਹਾਂ,
ਤੇ johndeere ਲੋਟ ਆ,
ਨਾ ਨਾ, ਮੈਨੂੰ ਤਾਂ ਇਹੀ ਪਸੰਦ ਆ।
ਤੇਰੇ ਕੋਲ ਤਾਂ ਹੈਗਾ ਹੀ ਆ ਫਿਰ।
ਹਾਂ, ਤੁਹਾਡੇ ਦਾ ਹਜੇ ਕਹੀ ਜਾਂਦਾ ਰੇਟ ਪਿੱਛੇ ਵੀ johndeere ਨੂੰ ਉਹ ਠੀਕ ਆ, ਵੀ ਉਹ ਰੇਟ ਟੁੱਟਦੇ ਆ।
ਓ johndeere ਵਾਲੇ ਟੁੱਟਦੇ, ਇਹ ਨਹੀਂ ਟੁੱਟਦੇ ਹੈਗੇ।
ਹਾਂ, ਉਹ ਟੁੱਟਦੇ ਆ, ਉਹਦਾ ਕਹਿੰਦੇ ਆ ਵੀ ਲੈ ਜਾਓ, ਉਹਦਾ ਕੱਲ ਨੂੰ ਇਹ ਰੇਟ ਨਹੀਂ ਨਾ ਜਮੇ ਹਿੱਲਦੇ।
ਇਹ ਵੀ ਤਾਂ ਕਹਿੰਦੇ ਆ ਲੈ ਜਾਓ,
ਦੇਖਦੇ ਆ।
ਦੇ ਕੇ ਤਾਂ ਇਹ ਵੀ ਤੋਰਨੇ ਨੂੰ ਫਿਰਦੇ ਆ।
ਹਾਂ, ਦੇਖਦੇ ਆ, ਦੇ ਤਾਂ ਹੁਣੇ ਹਾਰ ਪਾ ਦੇਣਗੇ ਇਹ।
ਹਾਂ,
ਇੱਕ ਵਾਰ ਹਾਮੀ ਭਰਨੇ ਵਾਲਾ ਚਾਹੀਦਾ ਇਹ। ਦੇਖਦੇ ਹੁਣ ਬਣਦਾ ਕਿ ਨਹੀਂ, ਜਾਣੀ ਉਹ ਫਰਕ ਬਹੁਤ ਆ ਪਹਿਲਾਂ ਨਾਲੋਂ ਟਰੈਕਟਰ।
ਉਹ ਤਾਂ ਹੈ ਹੀ ਆ। ਨਹੀਂ, ਫਰਕ ਤਾਂ ਪਈ ਜਾਂਦਾ, ਇੱਕ ਤੇ ਇੱਕ ਚੀਜ਼ ਹਰੇਕ ਵਾਰੀ ਨਵੀਂ ਚੀਜ਼ ਆਉਂਦੀ ਆਉਂਦੀ ਆ।
ਹੂੰ ਚਾਹੇ ਉਹੀ ਪੰਜਾਹ ਪਾਵਰ ਦਾ ਕਹਿੰਦੇ ਆ, ਜਾਣੀ ਫਰਕ ਆ ਟਰੈਕਟਰ ਦਾ, ਚਲਾਈ ਦਾ ਬਹੁਤ ਫਰਕ ਆ, ਭੱਜ ਦਾ ਪਿਕਅਪ ਵੱਧ ਆ।
ਆ ਡਰਾਬਾ ਦੇਈ ਜਾਂਦੇ ਨੇ ਜਿਹੜਾ ਬੰਦ ਹੋਣਾ ਹੈਗਾ।
ਹਾਂ, ਸੀ ਆਰ ਡੀ ਕਹਿ ਕੇ ਕਹਿ ਦਿੰਦੇ ਆ ਵੀ ਹਾਂ ਇਹਨਾਂ ਸੀ ਆਰ ਡੀ ਆ ਜਾਣਾ, ਇਹ ਅਕਤੂਬਰ ਚ ਬਣਦਾ, ਇਹ ਦਸੰਬਰ ਚ ਬਣਦਾ, ਹੋਰ ਇਹਨਾਂ ਕੋਲ ਕੁਝ ਨਹੀਂ।
ਬਸ ਇਹ ਚੀਜ਼ ਵਧੀਆ ਹੂੰ। ਚੱਲ ਦੇਖ ਲੈ, ਜੇ ਮੰਨਦੇ ਆ ਨੇੜੇ ਤੇੜੇ ਸੋਮਵਾਰ ਨੂੰ ਕਰ ਲਾ ਟਰਾਈ।
ਤਾਂ ਹੀ ਹਾਂ, ਇਹਨਾਂ ਨੂੰ ਕਹਾ ਸੋਮਵਾਰ ਤੱਕ ਦੇਖ ਲਓ ਭਾਈ ਜੇ ਤੁਸੀਂ ਆਉਂਦੇ ਆ ਥੱਲੇ ਨੂੰ।
ਆਹ ਨਹੀਂ ਫਿਰ johndeere ਤਾਂ ਹੈ ਹੀ ਹੈ।
ਹਾਂ, ਹੋਰ ਕਿਆ ਵੀ ਨਹੀਂ ਉਹ ਲੈ ਆਉਂਗੇ,
ਉਹ
ਦੇਖਦੇ ਆ, ਜ਼ੋਰ ਪਾਉਂਗੇ ਮੁੰਡੇ ਨੂੰ, ਮੈਂ ਤਾਂ ਇਹੀ ਦਵਾਉਣਾ।
ਤੂੰ ਤਾਂ ਇਹੀ ਦਵਾਉਣਾ।
ਹਾਂ, ਵੀਹ ਕੁ ਹਜ਼ਾਰ ਦਾ ਕੁਛ ਨਹੀਂ ਫਰਕ।
ਹਾਂ, ਵੀਹ ਪੱਚੀ ਦਾ ਤਾਂ ਕੋਈ ਫਰਕ ਨਹੀਂ ਹੈਗਾ, ਜੇ ਟੁੱਟ ਜਾਵੇ ਤਾਂ ਚੰਗੀ ਗੱਲ ਆ ਇੰਨਾ ਕੁ।
ਹਾਂ ਹਾਂ ਹਾਂ, ਜੇ ਟੁੱਟ ਗਿਆ ਫਿਰ ਤਾਂ ਇਹੀ ਇਹੀ ਦਵਾ ਦੇ ਜਾਣਾ। ਬਾਕੀ ਦੇਖਦੇ ਆ
ਹੂੰ, ਦੇਖ ਲਾ ਬੈਠ ਕੇ ਤਰਨੀ ਗੇੜਾ ਦੇ ਕੇ।
ਬੈਠ ਕੇ ਦੇਖ। ਮਾਸੜ ਜੀ ਕਹਿੰਦਾ ਵੀ ਦੇਖ ਹੁਣ ਕਿਵੇਂ ਆ, ਇਹਨੂੰ ਵੀ ਹੌਲੈਂਡ।
ਦੇਖਦੇ ਆ ਹੁਣ ਕਰਨ ਸੌਦਾ ਇਹ
ਤੈਨੂੰ ਕਿਹੜਾ ਪਸੰਦ ਆ?
ਹੈ ਤਾਂ ਆਹੀ ਪਸੰਦ।
ਇਹੀ ਪਸੰਦ ਆ ਗਿਆ।
ਰੇਟ ਨਹੀਂ ਘਟੇ ਹੈਗੇ।
ਰੇਟ ਨਹੀਂ ਘਟਦੇ ਹੈਗੇ।
ਉਹ ਫਿਰ ਬ੍ਰਾਂਡ ਹੁੰਦਾ, ਕਹਿੰਦਾ ਨੌ ਘਟਣਾ ਨਹੀਂ ਚੀਜ਼, ਪਤਾ ਵੀ ਵਿਕ ਜਾਣਾ, ਹੋਰ ਕੋਈ ਚੱਕਰ ਨਹੀਂ ਹੈਗਾ, ਚੱਕਰ ਆਹੀ ਆ ਬਸ।
ਹੂੰ ਮੇਨ ਤਾਂ ਬੰਦ ਹੋਣ ਦਾ ਡਰਾਬਾ ਪਾਈ।
ਮੇਨ ਬੰਦ ਹੁੰਦਾ ਰੱਬਾ, ਜੇ ਇਹੀ ਚੱਲ ਨਾ ਬੰਦ ਹੁੰਦੇ,
ਹਾਂ,
ਜੇ ਬੰਦ ਨਾ ਹੋਣ ਹੁੰਦੇ ਇਹ ਕਿਸੇ ਨੇ ਪੁੱਛਣੇ ਨਹੀਂ। ਤੇ ਜਿਹੜੇ ਜਿਹੜੇ ਦੂਏ ਆ ਜੱਗਾ ਲਿਆਇਆ ਇੰਨਾ ਮਹਿੰਗਾ, ਉਹ ਵੀ ਭਾਸਰ ਮਿਲਣਾ ਤਾਂ।
ਹਜੇ ਇਹ ਵੀ ਨਹੀਂ ਪਤਾ ਹੈਗਾ ਵੀ ਕਦ ਹੋਣੇ ਆ, ਹਜੇ ਕਿਹੜਾ ਸਰਕਾਰਾਂ ਵੱਲੋਂ ਆਪਾਂ ਨੂੰ।
ਆ ਸਰਕਾਰ ਨੇ ਤਾਂ ਕੋਈ ਨੋਟੀਫਿਕੇਸ਼ਨ ਨਹੀਂ ਕਰਿਆ ਜਾਰੀ।
ਹਾਂ, ਇਹ ਤੇ ਵੇਚਣ ਦੀ ਵੀ ਤਕਨੀਕ ਹੋ ਸਕਦੀ ਵੀ ਜਿੰਨੇ ਨਿਕਲਦੇ ਆ ਵਧੀਆ ਹੀ ਆ।
ਹਾਂ ਖਰੇ ਸਰਕਾਰ ਨੇ ਨੋਟੀਫਿਕੇਸ਼ਨ ਕਰਿਆ, ਖਰੇ ਨਹੀਂ, ਕੋਈ ਪਤਾ ਨਹੀਂ ਹਲੇ।
ਹੂੰ।
ਲਓ ਜੀ, ਚਲੋ ਦੇਖਦੇ ਆ ਫਿਰ ਸੋਮਵਾਰ ਨੂੰ ਕਿਆ ਬਣਦਾ। ਲਓ ਜੀ, ਉੱਥੇ ਸੌਦਾ ਚੱਲਦਾ ਤਾਂ ਉਹਨਾਂ ਦਾ ਹਲੇ ਵੀ, ਪਰ ਮੈਂ ਆ ਗਿਆ, ਟਾਈਮ ਬਹੁਤ ਲੱਗ ਗਿਆ। ਮੈਂ ਕਿਹਾ ਵੀ ਮੈਨੂੰ ਹਨੇਰਾ ਹੋ ਜਾਣਾ ਵੀ ਮੋਟਰਸਾਈਕਲ ਪਰ, ਮੈਂ ਤੁਸੀਂ ਆ ਜਿਓ ਗੱਡੀ 'ਚ। ਏਜੰਸੀ ਵਾਲੇ ਜਾਣ ਨਹੀਂ ਦਿੰਦੇ, ਉਹ ਉੱਥੇ ਤੇ ਤੁਰਨਾ ਚਾਹੁੰਦੇ ਆ। ਏਜੰਸੀ ਵਾਲੇ ਕਹਿੰਦੇ ਵੀ ਸੌਦਾ ਕਰਕੇ ਜਾਓ, ਸੌਦਾ ਹਲੇ ਬਣਦਾ ਨਹੀਂ। ਮੁੰਡੇ ਦਾ ਕੁਛ ਮਨ ਥੋੜ੍ਹਾ ਜਿਹਾ johndeere ਪਰ ਵੀ ਆ ਉਹਦਾ, ਵੀ ਜੇ ਮੈਂ johndeere ਹੀ ਲੈ ਲਵਾਂ ਬਵੰਜਾ ਦਸ।
ਅੱਛਾ ਜੀ। ਹੂੰ।
ਬਾਕੀ ਦੇਖ ਲਾ। ਮੈਂ ਕਿਹਾ, ਉਹ ਕਹਿੰਦਾ ਵੀ ਸੋਮਵਾਰ ਤੱਕ ਦਾ ਟਾਈਮ ਮੰਗਦਾ, ਕਹਿੰਦਾ ਵੀ ਚੱਲ ਸੋਮਵਾਰ ਨੂੰ ਆ ਜਾਊਂਗਾ। ਏਜੰਸੀ ਵਾਲੇ ਪਤਾ ਕੀ ਕਹਿੰਦੇ? ਕਹਿੰਦੇ ਸੀ ਵੀਹ ਹਜ਼ਾਰ ਰੁਪਏ ਰੇਟ ਵੱਧ ਜਾਣਾ ਉਦਣ ਤੱਕ।
ਹਾਂਜੀ।
ਕਹਿੰਦਾ ਅੱਜ ਸਾਈ ਦੇ ਜੋ ਵੀ, ਨਹੀਂ ਫਿਰ ਵੀਹ ਹਜ਼ਾਰ ਰੁਪਏ ਰੇਟ ਵੱਧ ਜਾਣਾ ਕੱਲ੍ਹ ਨੂੰ। ਬਈ ਕਹਿੰਦਾ ਅੱਜ ਨਵੇਂ ਮਾਡਲ ਦਾ ਆਇਆ ਵਾ, ਵੀ ਨਵਾਂ ਮਾਰਕਾ ਸਾਰਾ ਕੁਛ।
ਹੂੰ।
ਬਾਕੀ ਦੇਖਦੇ ਆ, ਚੱਲਦਾ ਤਾਂ ਸੌਦਾ ਹਰਮਨਾਂ ਦਾ।
ਅੱਛਾ ਜੀ।
ਸੋਮਵਾਰ ਨੂੰ ਉਮੀਦ ਆ ਵੀ ਹੋ ਜੂ, ਚਾਹੇ ਛੱਤੀ ਤੀਹ ਦਾ ਹੀ ਹੋ ਜਵੇ, ਨਹੀਂ ਫਿਰ ਬਵੰਜਾ ਦਸ ਦਾ ਤਾਂ ਹੋਇਆ ਬਈ ਆ ਦੋਹਾਂ ਚ ਇੱਕ।
ਹੂੰ। ਦੇਖੋ ਹੁਣ।
ਦੇਖੋਗਾ ਉਹਦੀ ਚੁਆਇਸ ਆ ਮੁੰਡੇ ਦੀ।
ਉਹਦੀ ਉਹ ਜਿਹਨੇ ਲੈਣਾ, ਅਗਲਾ ਕਿਹੜਾ ਲੈਣਾ।
ਮੈਨੂੰ ਕਹਿੰਦਾ ਕਿਹੜਾ ਲਵਾਂ ਮਾਸੜ ਜੀ? ਮੈਂ ਜਿਹੜਾ ਤੈਂ ਚਲਾਉਣਾ ਯਾਰ, ਜਿਹੜਾ ਤੈਨੂੰ ਸਹੀ ਲੱਗਦਾ, ਜਿਹੜਾ ਵਧੀਆ।
ਜਿਹੜਾ ਅਗਲੇ ਨੂੰ ਵਧੀਆ ਪਸੰਦ ਆ।
ਸਭ ਨੂੰ ਆਪਣੀ ਆਪਣੀ ਪਸੰਦ ਆ, ਕਿਸੇ ਨੂੰ ਕੋਈ ਵਧੀਆ ਲੱਗਦਾ, ਕਿਸੇ ਨੂੰ ਕੋਈ।
ਹੂੰ।
ਹੁਣ ਮੈਂ ਤੈਨੂੰ ਕਹਿ ਦੂੰਗਾ ਭਾਈ ਤੂੰ ਛੱਤੀ ਤੀਹ ਲੈ, ਕੱਲ੍ਹ ਨੂੰ ਤੈਨੂੰ ਉਹਦੀ ਜ਼ਿਆਦਾ ਮਨ johndeere ਪਰ ਆ।
ਉਹੀ ਆ। ਹਾਂ।
ਉਹੀ ਅਗਲੇ ਦੀ ਪਸੰਦ ਆ ਨਾ।
ਮੈਂ ਕਿਹਾ ਵੀ ਜੇ ਤੇਰਾ ਜ਼ਿਆਦਾ ਮਨ Johndeere ਪਰ ਆ, ਤੂੰ Johndeere ਦੇਖ ਲੈ, ਆਪਣੀ ਚੁਆਇਸ ਆ।
ਹੂੰ ਹਾਂਜੀ
ਬਾਕੀ ਉਹ ਕੋਈ ਚੱਕਰ ਨਹੀਂ ਹੈਗਾ ਵੀ ਕਿਹੜਾ ਲੈਣਾ, ਛੱਤੀ ਤੀਹ ਲੈਣਾ ਛੱਤੀ ਤੀਹ ਲੈ ਲਾ, ਬਵੰਜਾ ਦਸ ਲੈਣਾ ਬਵੰਜਾ ਦਸ ਲੈ ਲਾ। ਕੀਮਤ ਤਕਰੀਬਨ ਦੋਵਾਂ ਦੀ ਬਰਾਬਰ ਜਿਹੀ ਆ।
ਹਾਂਜੀ, ਥੋੜ੍ਹਾ ਬਹੁਤਾ ਹੀ ਫਰਕ ਆ ਵੀਹ ਤੀਹ ਹਜ਼ਾਰ ਦਾ।
ਨਹੀਂ ਹੈਗਾ ਐ ਤਾਂ Johndeere ਵਾਲੇ ਜ਼ਿਆਦਾ ਦਬਦੇ ਆ, New Holland ਵਾਲੇ ਦਬਦੇ ਨਹੀਂ ਹੈਗੇ। Johndeere ਵਾਲੇ ਥੋੜ੍ਹਾ ਥੱਲੇ ਨੂੰ ਆਉਂਦੇ ਆ, New Holland ਵਾਲੇ ਤਾਂ ਉੱਥੇ ਹੀ ਖੜੇ ਆ, ਜਿੱਥੇ ਕਹਿਤਾ ਵੀ ਇੰਨੇ ਦੀ ਵੇਚਣਾ ਜੇ।
ਅੱਛਾ। ਹੂੰ
ਬਾਕੀ ਦੇਖਦੇ ਆ ਹੁਣ ਸੋਮਵਾਰ ਮੰਗਲਵਾਰ ਨੂੰ ਪਤਾ ਲੱਗੂ ਕਿਆ ਬਣਦਾ ਸੌਦੇ ਦਾ।
ਠੀਕ ਹੈ ਜੀ।
ਬਾਕੀ ਮੈਂ ਉਹਨੂੰ ਫੋਨ ਕਰਕੇ ਦੇਖੂੰਗਾ ਹਰਮਨ ਨੂੰ, ਫੇਰ ਰੋਕ ਲਿਆ ਉਹਨਾਂ ਨੂੰ, ਉਹ ਰੁਕ ਜਾਓ ਕਰਕੇ ਜਾਇਓ ਸੌਦਾ, ਸਾਈ ਦੇ ਜੋ। ਆਈ ਕੋਈ ਚੱਲਦਾ ਦੋ ਘੰਟੇ ਲਵਾਤੇ, ਆਹੀ ਚੱਲੀ ਜਾਂਦਾ, ਸਾਈ ਦੇ ਜੋ ਬਸ, ਘਟਦੇ ਹੈ ਨਹੀਂ।
ਹੂੰ
ਵੀ ਤੂੰ ਮਾੜਾ ਮੋਟਾ ਟੁੱਟੋ ਦਾ ਸਹੀ ਹੈ ਦੋਹਾਂ ਧਿਰਾਂ, ਉਹ ਵਧੂਗੇ ਉਹ ਟੁੱਟੂਗੇ ਤਾਂ ਹੀ ਗੱਲ ਬਣੂਗੀ।
ਹਾਂਜੀ ਹਾਂਜੀ, ਤਾਂ ਹੀ ਰੇਟ ਬਣਨਾ।
ਹਾਂ ਚੱਲ ਦੇਖਦੇ ਆ, ਸੋਮਵਾਰ ਮੰਗਲਵਾਰ ਨੂੰ ਲੱਗ ਜੂ ਪਤਾ ਵੀ ਕਿਹੜਾ ਲੈਣਾ, ਵੀ Johndeere ਲੈਣਾ ਬਵੰਜਾ ਦਸ ਕਿ New Holland ਛੱਤੀ ਤੀਹ ਫੋਰ ਬਾਈ ਫੋਰ।
ਠੀਕ ਹੈ ਜੀ।
ਬਾਕੀ ਦੇਖਦੇ ਆ, ਚਲੋ ਮਰਜ਼ੀ ਆ ਮਾਲਕ ਦੀ ਆਪਣੀ।
ਹਾਂਜੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।